ਸਰ Sukhdev Singh Dhindsa ਜੀ ਨੂੰ ਅੰਤਿਮ ਅਰਦਾਸ ਵਿੱਚ ਸ਼ਾਮਲ ਹੋ ਕੇ ਉਹਨਾਂ ਲਈ ਸ਼ਰਬਤ ਸ਼ਰਧਾ ਦੇ ਫੁੱਲ ਭੇਟ ਕਰਨ ਆਏ। ਸਰ ਢੀਂਡਸਾ ਜੀ ਬਾਰੇ ਜੇ ਕੁਝ ਕਹਿਣਾ ਹੋਵੇ ਤਾਂ ਸ਼ਬਦ ਮੁੱਕ ਜਾਂਦੇ ਨੇ। ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਅੱਜ ਭਰੀ ਸਭਾ ਵਿੱਚ, ਕੋਈ ਮਨੁੱਖ ਕਿਸੇ ਜਥੇਬੰਦੀ ਵਿੱਚ, ਕਿਸੇ ਪਾਰਟੀ 'ਚ ਟਿਕ ਕੇ ਸਾਰੀ ਉਮਰ ਲਾਏ ਤੇ ਅਖੀਰਲੇ ਸਮੇਂ ਜੇ ਉਹ ਖੇਰੂ ਖੇਰੂ ਹੁੰਦੀ ਹੋਵੇ, ਉਹਦਾ ਕਸ਼ਟ ਉਹ ਮਨੁੱਖ ਹੀ ਜਾਣਦਾ। ਮੈਂ ਸਮਝਦਾ ਢੀਂਡਸਾ ਸਾਹਿਬ ਸਾਰੀ ਉਮਰ ਅਕਾਲੀ ਰਹੇ। ਅਕਾਲੀ ਦਲ ਦੀ ਜਿਸ ਤਰ੍ਹਾਂ ਦੀ ਅੱਜ ਦੀ ਸਥਿਤੀ ਹੈ, ਇਹ ਉਹਨਾਂ ਦੇ ਮਨ ਵਿੱਚ ਅਖੀਰ ਵਿੱਚ ਬਹੁਤ ਵੱਡਾ ਇੱਕ ਦੁੱਖ ਸੀ। ਮੈਂ ਬੇਨਤੀ ਕਰਾਂ, ਹਮੇਸ਼ਾ ਅੱਜ ਤੱਕ ਪੰਜਾਬ ਦੇ ਲੋਕ ਇਹ ਮੰਨ ਕੇ ਚੱਲਦੇ ਰਹੇ ਹੈ ਵੀ ਪੰਜਾਬ ਦੇ ਲੋਕਾਂ ਦੀ ਰੀਜਨਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਅਨਫੋਰਚੂਨੇਟ ਪਹਿਲੂ ਹੈ ਵੀ ਅੱਜ ਉਹਦੇ ਵਿੱਚ ਜੋ ਕੁਝ ਵਾਪਰ ਰਿਹਾ ਇਹ ਤੋਂ ਲੋਕ ਇੱਥੇ ਦੇ ਖੁਸ਼ ਨਹੀਂ। ਜਿਸ ਤਰ੍ਹਾਂ ਦਾ ਤਜਰਬਾ ਹੋਇਆ ਹੈ, ਲੋਕੀ ਉਹ ਤੋਂ ਵੀ ਖੁਸ਼ ਨਹੀਂ। ਲੋਕੀ ਅੱਜ ਵੀ ਆਸ ਕਰਦੇ ਹੈ ਵੀ ਸਤਿਗੁਰ ਮਿਹਰ ਕਰਨ, ਅਕਾਲੀ ਦਲ ਦੀ ਲੀਡਰਸ਼ਿਪ ਦੋਨਾਂ ਗਰੁੱਪਾਂ 'ਚ ਬੈਠੀ ਉਹਨਾਂ ਨੂੰ ਸੁੱਧ ਬੁੱਧੀ ਬਖਸ਼ੇ, ਪੰਜਾਬ ਦੀਆਂ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝ ਕੇ ਆਪਣੇ ਨਿੱਜੀ ਵਿਖੜੇ ਛੱਡ ਕੇ ਇਕੱਠੇ ਹੋ ਕੇ ਇੱਕ ਫੇਰ ਉਹੀ ਪੰਜਾਬ ਦੀ ਜਿਹੜੀ ਰੀਜਨਲ ਪਾਰਟੀ ਹੈ ਉਹ ਲੋਕਾਂ ਦੇ ਸਾਹਮਣੇ ਬਣ ਕੇ ਆਉਣ। ਨਹੀਂ, ਜਿਸ ਤਰ੍ਹਾਂ ਦਾ ਤਜਰਬਾ ਇਸ ਵੇਲੇ ਲੋਕ ਹੰਢਾ ਰਹੇ ਨੇ, ਜੇ ਇਸ ਤਰ੍ਹਾਂ ਨਾ ਹੋਇਆ ਆਉਣ ਵਾਲੇ ਸਮੇਂ ਵਿੱਚ ਪਤਾ ਨਹੀਂ ਕੀ ਵਾਪਰੇਗਾ। ਪੰਜਾਬ ਜਿਹੜਾ ਸਭ ਤੋਂ ਮੋਹਰੀ ਸੂਬਾ ਰਿਹਾ, ਅੱਜ ਦਿਨ ਬ ਦਿਨ ਹਰ ਖੇਤਰ ਵਿੱਚ ਪਛੜਦਾ ਜਾ ਰਿਹਾ। ਤਾਂ ਮੈਂ ਸਮਝਦਾ ਅਰਦਾਸ ਕਰੀਏ ਸਤਿਗੁਰਾਂ ਦੇ ਚਰਨਾਂ ਵਿੱਚ ਵੀ ਸਾਡੀ ਉਹੀ ਪਾਰਟੀ ਇੱਥੇ ਦੀ ਲੀਡਰਸ਼ਿਪ ਨੂੰ ਅਕਾਲ ਪੁਰਖ ਸੁੱਧ ਬੁੱਧ ਸੁੱਧ ਬੁੱਧੀ ਵਰਤੇ ਬਖਸ਼ੇ ਤੇ ਉਹ ਫੇਰ ਆਪਣੇ ਜਿਹੜੇ ਭਰਮ ਭੁਲੇਖੇ ਨੇ ਦੂਰ ਕਰਕੇ ਫੇਰ ਸਥਾਪਿਤ ਲੋਕਾਂ ਦੀ ਪਾਰਟੀ ਬਣ ਕੇ ਉੱਭਰੇ। ਮੈਂ ਸਮਝਦਾ ਉਹਨਾਂ ਦੀ ਆਤਮਾ ਨੂੰ ਬਹੁਤ ਵੱਡਾ ਸਕੂਨ ਮਿਲੇਗਾ। ਮੈਂ ਆਪਣੇ ਵੱਲੋਂ, ਆਪਣੀ ਜਥੇਬੰਦੀ ਵੱਲੋਂ ਤੇ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ, ਜਿਨ੍ਹਾਂ ਦਾ ਬਹੁਤ ਨਿੱਘਾ ਢੀਂਡਸਾ ਸਾਹਿਬ ਨਾਲ ਵਿਹਾਰ ਰਿਹਾ, ਹਰ ਵੇਲੇ, ਕਿਸੇ ਵੀ ਵੇਲੇ ਚਲੇ ਜਾਓ, ਜਿਸ ਤਰ੍ਹਾਂ ਉਹ ਮਿਲਦੇ ਸੀ, ਉਹ ਤੋਂ ਅੱਜ ਉਹ ਮਹਿਸੂਸ ਹੁੰਦਾ ਵੀ ਸਾਡੇ ਕੋਲੋਂ ਇੱਕ ਬਹੁਤ ਹੀ ਵਧੀਆ ਸੱਜਣ ਚਲਾ ਗਿਆ। ਵਾਹਿਗੁਰੂ ਮਿਹਰ ਕਰੇ, ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਸਾਨੂੰ ਜੋ ਪੀੜਾ ਲੈ ਕੇ ਗਏ ਹੈ, ਉਹਨੂੰ ਦੂਰ ਕਰਨ ਵਾਸਤੇ ਉਪਰਾਲੇ ਕਰਨ ਲਈ ਸੁੱਧ ਬੁੱਧੀ ਤੇ ਸੁਮੱਤ ਬਖਸ਼ੇ। ਇੰਨਾ ਕਹਿੰਦਾ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।